ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਨੂੰ ਇਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਆਂਸਰੋ ਹਾਈਟੈਕ ਨਾਕੇ ਤੇ ਪੁਲਿਸ ਨੇ 67 ਪੱਤੇ ਕੁੱਲ 1005 ਅਲਪ੍ਰਾਜ਼ੋਲਮ ਦੀਆਂ ਗੋਲੀਆਂ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ। ਪੁਲਿਸ ਨੇ ਕਥਿਤ ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਹਾਈਟੈਕ ਨਾਕੇ ਤੇ ਐਐਸਆਈ ਜਗਤਾਰ ਸਿੰਘ ਪੁਲਿਸ ਪਾਰਟੀ ਦੇ ਨਾਲ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕਰ ਰਹੇ ਸਨ। ਇਸੇ ਦੌਰਾਨ ਇੱਕ ਬੱਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ ਤੇ ਬੱਸ ਵਿੱਚ ਸਵਾਰ ਇੱਕ ਵਿਅਕਤੀ ਬੱਸ ਦੇ ਪਿਛਲੇ ਦਰਵਾਜ਼ੇ ਰਾਹੀਂ ਜਲਦਬਾਜ਼ੀ ਵਿੱਚ ਥੱਲੇ ਉਤਰਨ ਲੱਗਾ ਤਾਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਸ ਵਿਅਕਤੀ ਨੂੰ ਕਾਬੂ ਕਰ ਉਸ ਦੇ ਬੈਗ ਦੀ ਤਲਾਸ਼ੀ ਕੀਤੀ ਤਾਂ 67 ਪੱਤੇ ਕੁੱਲ 1005 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ। ਕਥਿਤ ਆਰੋਪੀ ਇਹਨਾਂ ਗੋਲੀਆਂ ਦੇ ਸੰਬੰਧ ਵਿੱਚ ਕੋਈ ਬਿੱਲ ਨਹੀਂ ਦਿਖਾ ਸਕਿਆ। ਉਹਨੇ ਦੱਸਿਆ ਕਿ ਕਾਬੂ ਕੀਤੇ ਕਥਿਤ ਆਰੋਪੀ ਦੀ ਪਹਿਚਾਣ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਚੱਕ ਸਿੰਘ, ਤਹਿਸੀਲ ਗੜ੍ਹਸ਼ੰਕਰ ਦੇ ਰੂਪ ਵਜੋਂ ਹੋਈ ਹੈ।
ਸਰ, ਜਿਹੜੀਆਂ ਨਾ ਕੱਲ੍ਹ ਗੋਲੀਆਂ ਫੜੀਆਂ ਜੀ, ਉਹਦੇ ਬਾਰੇ ਦੱਸਿਓ, ਕਿੱਥੋਂ ਫੜੀਆਂ ਤੇ ਕਿੰਨੀਆਂ ਫੜੀਆਂ ਜੀ?
ਜੀ, ਸਾਡੇ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਹਾਈਟੈਕ ਨਾਕਾ ਰੈਗੂਲਰਲੀ ਸਾਡੇ ਆਂਸਰੋ ਲੱਗਿਆ ਹੋਇਆ ਤੇ ਚੈਕਿੰਗ ਦੌਰਾਨ ਇੱਕ ਬੱਸ ਰੋਪੜ ਸਾਈਡ ਤੋਂ ਆਈ। ਜਦੋਂ ਸਾਡੀ ਪੁਲਿਸ ਪਾਰਟੀ ਬੱਸ ਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਤਾਂ ਇੱਕ ਸ਼ਖਸ ਪਿਛਲੀ ਤਾਕੀ ਉਤਰ ਕੇ ਪੈਦਲ ਡਰਦਾ ਹੋਇਆ ਚੱਲ ਪਿਆ। ਸਾਡੇ ਐਸਆਈ ਜਗਤਾਰ ਸਿੰਘ, ਚੌਂਕੀ ਇੰਚਾਰਜ ਆਂਸਰੋ ਨੇ ਉਹਨੂੰ ਆਵਾਜ਼ ਮਾਰੀ, ਉਹਦਾ ਨਾਮ ਪਤਾ ਪੁੱਛਿਆ ਤਾਂ ਉਹਨੇ ਆਪਣਾ ਨਾਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਥਾਣਾ ਗੜ੍ਹ ਸ਼ੰਕਰ ਦੱਸਿਆ। ਤਾਂ ਇਸੇ ਦੌਰਾਨ ਹੀ ਇਹਨੇ ਆਪਣੇ ਹੱਥ 'ਚੋਂ ਲਿਫਾਫਾ ਸੁੱਟ ਦਿੱਤਾ ਤੇ ਜਿਸ ਨੂੰ ਚੈੱਕ ਕਰਿਆ ਸਾਡੇ ਥਾਣੇਦਾਰ ਸਾਹਿਬ ਨੇ, ਉਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਕੁ ਸੀ ਗੋਲੀਆਂ ਸਾਰੇ?
ਨਸ਼ੀਲੀਆਂ ਗੋਲੀਆਂ ਦੀ ਗਿਣਤੀ 1000।
ਤੇ ਇਹ ਸਾਰੇ ਜਿਹੜਾ ਬੰਦਾ ਫੜਿਆ ਤੁਸੀਂ, ਇਹਦੇ ਬਾਰੇ ਕੋਈ ਤਫਤੀਸ਼ ਕੀਤੀ ਵੀ ਅੱਗੇ ਵੀ ਕੋਈ ਤੇ ਪਰਚਾ ਹੈ ਜਾਂ ਪਹਿਲੀ ਵਾਰੀ ਫੜਿਆ ਗਿਆ ਜੀ?
ਜੀ। ਜੀ, ਅਜੇ ਤੱਕ ਇਹਦੇ ਅੱਗੇ ਪਰਚਾ ਹੋਣ ਦੀ ਸਾਹਮਣੇ ਨਹੀਂ ਆਇਆ, ਪਰ ਇਹ ਦੌਰਾਨੇ ਪੁੱਛਗਿੱਛ ਦੱਸਿਆ ਕਿ ਮੈਂ ਦਿੱਲੀ ਤੋਂ ਲੈ ਕੇ ਆਇਆ ਤੇ ਮੈਂ ਆਪ ਖੁਦ ਖਾਨਾ।
ਤੇ ਠੀਕ ਹੈ ਜੀ। ਤੇ ਹੋਰ ਕੋਈ ਇਹਦੇ ਕੋਲ ਆਸਾਰ ਹੈ ਤੁਹਾਨੂੰ, ਕੋਈ ਹੋਰ ਇਹਦੇ ਕੋਲ ਵੀ ਕੋਈ ਵੱਡਾ ਮਗਰਮੱਛ ਫੜਿਆ ਜਾਵੇ?
ਜੀ, ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕਰਾਂਗੇ। ਰਿਮਾਂਡ ਹਾਸਲ ਕਰਕੇ ਪੁੱਛਗਿੱਛ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਜੀ। ਸਾਨੂੰ ਆਸ ਜ਼ਰੂਰੀ ਹੈ ਵੀ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।